ਜਿਹੜੇ ਇੱਕ ਵੀਰ ਨੇ ਰੋਡ ਸਾਈਡ ਤੇ ਇੱਕ ਜਿਹੜੀ ਲੱਸੀ ਦਾ ਸੈਟਅਪ ਸ਼ੁਰੂ ਕੀਤਾ।
ਤੇ ਰੋਡ ਸਾਈਡ ਦੇ ਉੱਤੇ ਲੱਸੀ ਨਹੀਂ ਵਿਕਦੀ ਪਈ ਸੀ, ਤੇ ਫਿਰ ਮੇਰੇ ਮਨ ਦੇ ਵਿੱਚ ਹੈਗਾ ਕਿ ਰੋਡ ਸਾਈਡ ਦੇ ਉੱਤੇ ਲੱਸੀ ਵੇਚੀ ਜਾਵੇ, ਪਲੱਸ ਚਾਟੀ 'ਚ ਬਣਾ ਕੇ ਵੇਚੀ ਜਾਵੇ, ਚਾਟੀ ਤਾਂ ਨਹੀਂ ਵਰਤੋਂ ਹੋ ਰਹੀ ਤੇ ਚਾਟੀ ਦੇ। ਤੇ ਫਿਰ ਮੈਂ ਆਹ ਛੋਟਾ ਜਿਹਾ ਸਟਾਰਟਅਪ ਸਟਾਰਟ ਕੀਤਾ ਭਾਈ। ਲੱਸੀ ਦੇ ਨਾਲ ਭਾਈ ਰਾਜਮਾ ਚਾਵਲ ਹੁੰਦੇ ਖਾਣ ਵਾਸਤੇ, ਦੁਪਹਿਰ ਦੀ ਰੋਟੀ ਹੁੰਦੀ, ਰਾਜਮਾ ਚਾਵਲ ਹੁੰਦੇ ਆ ਤੇ ਖੀਰ ਹੁੰਦੀ ਆ, ਉਹ ਸਰਦੀਆਂ ਦੇ ਵਿੱਚ ਹੁੰਦੀ ਆ, ਮੈਂਗੋ ਲੱਸੀ ਹੁੰਦੀ, ਚਾਟੀ ਦੀ ਲੱਸੀ ਹੁੰਦੀ ਆ ਤੇ ਸ਼ਰਦਾਈ ਹੁੰਦੀ ਭਾਈ। ਪਹਿਲਾਂ ਭਾਈ ਮੈਂ ਗ੍ਰੈਜੂਏਟ ਹੈਗਾ, ਉਸ ਤੋਂ ਬਾਅਦ ਮੈਂ ਪ੍ਰਾਈਵੇਟ ਜੌਬ ਕੀਤੀ ਆ। ਪ੍ਰਾਈਵੇਟ ਜੌਬ ਜਿਹੜੀ ਅਪਰੋਕਸੀਮੇਟਲੀ ਮੈਂ ਸਾਢੇ ਕੁ ਤਿੰਨ ਸਾਲ ਕੀਤੀ ਭਾਜੀ। 3.5 ਸਾਲ ਪ੍ਰਾਈਵੇਟ ਜੌਬ ਕਰਨ ਤੋਂ ਬਾਅਦ ਫਿਰ ਮਨ ਦੇ ਵਿੱਚ ਹੈਗਾ ਸੀ ਕਿ ਯਾਰ ਕਰਨਾ ਚਾਹੀਦਾ ਸਟਾਰਟਅਪ, ਤੇ ਫਿਰ ਉਸ ਤੋਂ ਬਾਅਦ ਸਟਾਰਟਅਪ।
ਰਿਸ਼ਤੇਦਾਰਾਂ ਵੱਲੋਂ ਵੀ ਬੜੇ ਤਾਨੇ ਮਿਲੇ, ਉਸ ਨੂੰ ਕਿਸ ਤਰ੍ਹਾਂ ਫੇਸ ਕੀਤਾ?
ਆਂਦੇ ਆ, ਮੈਂ ਕਹਿੰਦਾ ਕਿ ਨੈਗੇਟਿਵ ਕਮੈਂਟ ਵੀ ਆਂਦੇ ਆ ਤੇ ਲੋਕੀ ਬੋਲਦੇ ਵੀ ਹੈ ਕਿ ਆਹ ਚੀਜ਼ਾਂ ਨਾ ਤੁਸੀਂ ਆਹ ਕਿਉਂ ਕੀਤਾ। ਤੇ ਮੇਰਾ ਮੰਨਣਾ ਹੈ ਕਿ ਨਹੀਂ, ਕਿਉਂ ਸੁਣਨੀਆਂ ਚਾਹੀਦੀਆਂ ਗੱਲਾਂ, ਜੋ ਤੁਹਾਡੇ ਮਨ ਦੀ ਹੈਗੀ ਕਰੀ ਜਾਓ ਤੁਸੀਂ ਉਹ, ਕਿਉਂਕਿ ਬੋਲਣ ਵਾਲਿਆਂ ਨੇ ਬੜਾ ਕੁਝ ਬੋਲੀ ਜਾਣਾ ਤੇ ਬੋਲਦੇ ਆ, ਮੈਂ ਸੁਣਦਾ ਨਹੀਂ ਭਾਈ। ਪ੍ਰਾਈਵੇਟ ਜੌਬ ਦੇ ਵਿੱਚ ਇਹ ਹੈ ਕਿ ਤੁਹਾਨੂੰ ਟਾਈਮ ਥੋੜ੍ਹਾ ਮਿਲ ਜਾਂਦਾ। ਇਹਦੇ 'ਚ ਲੋਕੀ ਸੋਚਦੇ ਹੋਣਗੇ ਕਿ ਇਹ ਮੇਰੇ ਕੋਲ ਟਾਈਮ, ਇਹਦੇ 'ਚ ਕੰਮ ਦੇ ਵਿੱਚ ਮਿਹਨਤ ਜ਼ਿਆਦਾ ਹੈ, ਤੇ ਜਿੱਥੇ ਮਿਹਨਤ ਜ਼ਿਆਦਾ ਹੈ ਤੇ ਡੈਫੀਨੇਟਲੀ ਤੁਹਾਨੂੰ ਪੈਸਾ ਵੀ ਜ਼ਿਆਦਾ ਹੀ ਮਿਲੂਗਾ। ਤੇ ਮਿਹਨਤ ਹੈਗੀ ਹੈ ਤੇ ਉਹਦੀ ਵਜ੍ਹਾ ਨਾਲ ਪੈਸਾ ਵੀ ਜ਼ਿਆਦਾ ਹੈਗਾ, ਪਰ ਉਹਦੇ ਨਾਲੋਂ ਮਿਹਨਤ ਜ਼ਿਆਦਾ ਹੈਗੀ ਹੈ। ਪ੍ਰਾਈਵੇਟ ਜੌਬ ਦੇ ਵਿੱਚ ਮਿਹਨਤ ਜਿੰਨੀ ਸੀ, ਉਸ ਤੋਂ ਮੈਂ ਕਈ ਗੁਣਾ ਮਿਹਨਤ ਇਹ 'ਚ ਜ਼ਿਆਦਾ ਕੀਤੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਵੈਸ਼ਨਵ ਸਿੰਘ ਕੰਵਲ। ਇਸ ਵਕਤ ਮੌਜੂਦ ਹਾਂ ਅੰਮ੍ਰਿਤਸਰ ਦੇ ਵਿੱਚ। ਅੰਮ੍ਰਿਤਸਰ ਦੇ ਵਿੱਚ ਟੈਂਪਰੇਚਰ 40 ਤੋਂ 45 ਡਿਗਰੀ ਜਿਹੜਾ ਹੈ ਗਰਮੀ ਦਾ ਵੱਧ ਗਿਆ ਹੈ। ਪਰ ਗਰਮੀ ਦੇ ਵਿੱਚ ਇੱਕ ਚੀਜ਼ ਜਿਹੜੀ ਕਮ ਰਾਹਤ ਦਿੰਦੀ ਹੈ, ਉਹ ਹੈ ਲੱਸੀ। ਅਕਸਰ ਲੋਕ ਜਿਹੜੇ ਨੇ ਕਿ ਕੋਲਡ ਡਰਿੰਕਸ ਜਾਂ ਆਪਾਂ ਗੱਲ ਕਰ ਲਈਏ ਮੌਕਟੇਲਸ ਜਾਂ ਹੋਰ ਬੜੀ ਚੀਜ਼ਾਂ ਵੱਲ ਜਾਂਦੇ ਨੇ, ਪਰ ਅੰਮ੍ਰਿਤਸਰ ਦੀ ਲੱਸੀ ਬਹੁਤ ਫੇਮਸ ਲੱਸੀ ਹੈ। ਤੁਹਾਨੂੰ ਅੱਜ ਜਿਹੜੇ ਇੱਕ ਵੀਰ ਨੇ ਰੋਡ ਸਾਈਡ ਤੇ ਇੱਕ ਜਿਹੜੀ ਲੱਸੀ ਦਾ ਸੈਟਅਪ ਸ਼ੁਰੂ ਕੀਤਾ, ਉਸ ਨਾਲ ਮਿਲਾਨ ਜਾ ਰਹੇ ਹਾਂ ਲੱਸੀ ਦਾ ਅੱਡਾ, ਕਿਉਂਕਿ ਲੱਸੀ ਜਿਹੜੀ ਹੈ ਇਸ ਵੀਰ ਵੱਲੋਂ ਬਣਾਈ ਜਾਂਦੀ ਹੈ। ਪਰ ਇੱਕ ਸੈਟਅਪ ਦੀ ਗੱਲ ਕਰ ਲੈਂਦੇ ਹਾਂ, ਆਖਿਰ ਇਸ ਵੀਰ ਨੇ ਜਿਹੜਾ ਲਾਇਆ ਚਾਟੀ ਦੀ ਲੱਸੀ ਦਾ ਮੇਨ ਜ਼ਰੂਰੀ ਹੈ ਸੈਟਅਪ ਜਿਹੜਾ ਕਿ ਵੱਖਰਾ ਹੈ। ਅੰਮ੍ਰਿਤਸਰ ਦੀ ਲੱਸੀ ਸਭ ਤੋਂ ਫੇਮਸ ਲੱਸੀ ਹੁੰਦੀ ਹੈ, ਟੂਰਿਸਟ ਪਲੇਸ ਹੈ, ਲੋਕੀ ਦੂਰੋਂ ਦੂਰੋਂ ਇਹ ਲੱਸੀ ਜਿਹੜੀ ਆ ਪੀਣ ਆਉਂਦੇ ਨੇ। ਗੱਲ ਕਰ ਲੈਂਦੇ ਜਿਸ ਵੀਰ ਵੱਲੋਂ ਜਿਹੜੀ ਸ਼ੁਰੂਆਤ ਕੀਤੀ ਗਈ ਹੈ। ਪਹਿਲੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ ਜੀ ਆਪਦਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਬਾਈ।
ਭਾਜੀ, ਜਾਣਨਾ ਚਾਹਾਂਗੇ ਆਖਿਰ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ ਸੈਟਅਪ ਸ਼ੁਰੂ ਕਰਨ ਦਾ?
ਵਿਚਾਰ ਭਾਈ ਬੇਸਿਕਲੀ ਲੱਸੀ ਦਾ ਮਨ ਦੇ ਵਿੱਚ ਹੈਗਾ ਸੀ ਕਿ ਸਟਾਰਟ ਕਰਨਾ ਹੈ, ਤੇ ਰੋਡ ਸਾਈਡ ਦੇ ਉੱਤੇ ਲੱਸੀ ਨਹੀਂ ਵਿਕਦੀ ਪਈ ਸੀ, ਤੇ ਫਿਰ ਮੇਰੇ ਮਨ ਦੇ ਵਿੱਚ ਹੈਗਾ ਕਿ ਰੋਡ ਸਾਈਡ ਦੇ ਉੱਤੇ ਲੱਸੀ ਵੇਚੀ ਜਾਵੇ, ਪਲੱਸ ਚਾਟੀ 'ਚ ਬਣਾ ਕੇ ਵੇਚੀ ਜਾਵੇ, ਚਾਟੀ ਤਾਂ ਨਹੀਂ ਵਰਤੋਂ ਹੋ ਰਹੀ ਤੇ ਚਾਟੀ ਦੇ। ਤੇ ਫਿਰ ਮੈਂ ਆਹ ਛੋਟਾ ਜਿਹਾ ਸਟਾਰਟਅਪ ਸਟਾਰਟ ਕੀਤਾ ਭਾਈ।
ਚਾਟੀ ਦੇ ਵਿੱਚ ਕਹਿੰਦੇ ਮਿਹਨਤ ਬਹੁਤ ਲੱਗਦੀ ਲੱਸੀ ਬਣਾਉਣ ਨੂੰ, ਕਿਉਂਕਿ ਅਕਸਰ ਅੱਜ ਕੱਲ੍ਹ ਮਸ਼ੀਨਾਂ ਆ ਗਈਆਂ ਹੈਂਡੀ, ਪਰ ਚਾਟੀ ਦੇ ਵਿੱਚ ਬਹੁਤ ਟਾਈਮ ਲੱਗਦਾ। ਕਿੰਨਾ ਕੁ ਸਮਾਂ ਲੱਗ ਜਾਂਦਾ ਲੱਸੀ ਬਣਾਉਣ ਨੂੰ?
ਭਾਈ 10 ਤੋਂ 15 ਮਿੰਟ ਲੱਗ ਜਾਂਦੇ ਆ। ਤੁਸੀਂ ਹੁਣੇ ਥੋੜ੍ਹੇ ਟਾਈਮ ਪਹਿਲਾਂ ਦੇਖੀ ਸੀ, ਹਨਾ, ਤੇ ਉਹਨੂੰ ਟਾਈਮ ਲੱਗ ਜਾਂਦਾ। ਟਾਈਮ ਲੱਗ ਤਾਂ ਜਾਂਦਾ, ਬਟ ਹਾਂ, ਉਹਦੇ ਨਾਲ ਥੋੜ੍ਹਾ ਟੇਸਟ ਜਿਹੜਾ ਹੈ ਉਹ ਇਨਹੈਂਸ ਹੋ ਜਾਂਦਾ ਚਾਟੀ ਦੇ ਵਿੱਚ। ਤੇ ਪਹਿਲਾਂ ਚਾਟੀ ਦੀ ਹੀ ਵਰਤੋਂ ਕੀਤੀ ਜਾਂਦੀ ਸੀ ਟੇਸਟ ਨੂੰ ਜਿਹੜਾ ਸਟੈਂਡਰਡ ਰੱਖਣ ਵਾਸਤੇ। ਹੁਣ ਜਿਹੜਾ ਮਸ਼ੀਨਾਂ ਆ ਗਈਆਂ, ਮਸ਼ੀਨਾਂ ਨਾਲ ਬਣਾਉਂਦੇ ਆ। ਮਿਹਨਤ ਲੱਗਦੀ ਹੈ, ਪਰ ਟੇਸਟ ਦਾ ਵੀ ਡਿਫਰੈਂਟ ਹੈਗਾ ਭਾਈ।
ਲੱਸੀ ਦੇ ਨਾਲ ਹੋਰ ਕੀ ਕੀ ਦੇ ਰਹੇ ਹੋ ਤੇ ਕੀ?
ਲੱਸੀ ਦੇ ਨਾਲ ਭਾਈ ਰਾਜਮਾ ਚਾਵਲ ਹੁੰਦੇ ਖਾਣ ਵਾਸਤੇ, ਦੁਪਹਿਰ ਦੀ ਰੋਟੀ ਹੁੰਦੀ, ਰਾਜਮਾ ਚਾਵਲ ਹੁੰਦੇ ਆ ਤੇ ਖੀਰ ਹੁੰਦੀ ਆ, ਉਹ ਸਰਦੀਆਂ ਦੇ ਵਿੱਚ ਹੁੰਦੀ ਆ, ਮੈਂਗੋ ਲੱਸੀ ਹੁੰਦੀ, ਚਾਟੀ ਦੀ ਲੱਸੀ ਹੁੰਦੀ ਆ ਤੇ ਸ਼ਰਦਾਈ ਹੁੰਦੀ ਭਾਈ।
ਮਨਪ੍ਰੀਤ, ਜਾਣਨਾ ਚਾਹਾਂਗਾ ਕਿਸ ਤਰ੍ਹਾਂ ਵਿਚਾਰ ਹੈ ਇਸ ਸੈਟਅਪ ਨੂੰ ਲਗਾਉਣ ਦਾ ਕਿ ਮੈਂ ਇਹ ਸੈਟਅਪ ਜਿਹੜਾ ਕਿ ਰੋਡ ਸਾਈਡ ਲਾਵਾਂ?
ਸਾਡਾ ਭਾਈ ਬੇਸਿਕਲੀ ਮਨ ਦੇ ਵਿੱਚ ਹੈਗਾ ਸੀ ਛੋਟਾ ਜਿਹਾ ਸਟਾਰਟਅਪ ਸਟਾਰਟ ਕਰੀਏ ਕਿ ਇਹ ਤੇ ਇਹ ਬੇਸਿਕਲੀ ਸਕ੍ਰਿਪਟ ਹੁੰਦੀ ਹੈ ਜਿਹੜੀ ਬਾਬੇ ਨੇ ਲਿਖੀ ਹੁੰਦੀ ਆ। ਸਾਡਾ ਤੇ ਕੋਈ ਮਨ ਹੀ ਨਹੀਂ ਹੁੰਦਾ ਅਸੀਂ ਕੀ ਕਰਨਾ, ਕੀ ਨਹੀਂ ਕਰਨਾ। ਤੇ ਬਾਬਾ ਜੀ ਨੇ ਚਾਹਿਆ ਤੇ ਸਟਾਰਟ ਹੋ ਗਿਆ ਬਾਈ, ਛੋਟਾ ਜਿਹਾ ਸਟਾਰਟਅਪ।
ਮੈਂ ਪਹਿਲਾਂ ਕੀ ਕਰਦੇ ਹੁੰਦੇ ਸੀ, ਜਾਣਨਾ ਚਾਹਾਂ ਕਿ ਕੀ ਕੀ ਫੈਮਿਲੀ ਦੇ ਵਿੱਚ ਕੌਣ, ਕੀ ਕੀ ਤੁਸੀਂ ਪੜ੍ਹੇ, ਕਿੰਨਾ ਪੜ੍ਹੇ ਆ?
ਪਹਿਲਾਂ ਭਾਈ ਮੈਂ ਗ੍ਰੈਜੂਏਟ ਹੈਗਾ, ਉਸ ਤੋਂ ਬਾਅਦ ਮੈਂ ਪ੍ਰਾਈਵੇਟ ਜੌਬ ਕੀਤੀ ਆ। ਪ੍ਰਾਈਵੇਟ ਜੌਬ ਜਿਹੜੀ ਅਪਰੋਕਸੀਮੇਟਲੀ ਮੈਂ ਸਾਢੇ ਕੁ ਤਿੰਨ ਸਾਲ ਕੀਤੀ ਭਾਜੀ। 3.5 ਸਾਲ ਪ੍ਰਾਈਵੇਟ ਜੌਬ ਕਰਨ ਤੋਂ ਬਾਅਦ ਫਿਰ ਮਨ ਦੇ ਵਿੱਚ ਹੈਗਾ ਸੀ ਕਿ ਯਾਰ ਕਰਨਾ ਚਾਹੀਦਾ ਸਟਾਰਟਅਪ, ਤੇ ਫਿਰ ਉਸ ਤੋਂ ਬਾਅਦ ਸਟਾਰਟਅਪ ਸਟਾਰਟ ਕੀਤਾ।
ਇੱਕ 9 to 5 job ਤੇ ਸ਼ਿਫਟ ਇੱਥੇ ਹੋ ਜਾਣਾ, ਮੁਸ਼ਕਿਲ ਆਇਆ ਕੁਛ ਕਿ ਡਿਫਰੈਂਟ ਲੱਗਾ ਕਿ ਨਹੀਂ ਉਹ ਛੱਡ ਕੇ ਇੱਥੇ ਆਉਣਾ?
ਸ਼ੁਰੂ ਸ਼ੁਰੂ 'ਚ ਹੈਗਾ ਸੀ ਭਾਈ, ਜਦੋਂ ਐਕਚੁਅਲੀ ਰਿਸਪੌਂਸ ਹੁਣ ਬਹੁਤ ਵਧੀਆ ਹੈਗਾ। ਸ਼ੁਰੂ ਸ਼ੁਰੂ ਦੇ ਵਿੱਚ ਮਨ ਦੇ ਵਿੱਚ ਹੈਗੀ ਸੀ ਕਿ ਯਾਰ ਮਤਲਬ ਹੈ ਨਾ ਇੰਨਾ ਰਿਸਪੌਂਸ ਨਹੀਂ ਮਿਲਦਾ ਪਿਆ, ਨਹੀਂ ਕਰਨਾ ਚਾਹੀਦਾ ਸੀ। ਬਟ ਹਾਂ, ਇੱਕ ਚੀਜ਼ ਵੇਖੀ ਹੈ ਫਿਰ, ਜੇ ਵਧੀਆ ਚੀਜ਼ ਦਿਓ ਲੋਕਾਂ ਨੂੰ ਤੇ ਮੁੜ ਕੇ ਆਉਂਦੇ ਲੋਕੀ।
ਰਿਸਪੌਂਸ ਆਉਂਦਾ ਵਾ?
ਬਿਲਕੁਲ ਭਾਈ, ਬਿਲਕੁਲ। ਜੇ ਸਾਫ਼ ਚੀਜ਼ ਦੋਗੇ ਤੇ ਤੁਹਾਡੇ ਕੋਲ ਆਉਣਾ ਲੋਕਾਂ ਨੇ। ਤੇ ਸਾਫ਼ ਚੀਜ਼, ਤੁਸੀਂ ਮੇਰੇ ਅੱਡੇ ਤੇ ਜਦੋਂ ਮਰਜ਼ੀ ਆ ਜਾਓ, ਮੈਂ ਸਾਫ਼ ਸਫਾਈ ਰੱਖੀ ਹੁੰਦੀ ਹੈ। ਮੇਰਾ ਮਨ ਹੀ ਹੁੰਦਾ ਕਿ ਹਾਂ ਕਸਟਮਰ ਆ ਜਾਓ ਉਦੋਂ ਸਾਫ਼ ਕਰ ਲਓ। ਨੀਟ ਐਂਡ ਕਲੀਨ ਰੱਖੋ ਸਮਾਨ ਤੇ ਲੋਕੀ ਡੈਫੀਨੇਟਲੀ ਆਉਣਗੇ ਭਾਈ ਤੁਹਾਡੇ ਕੋਲ।
ਕਸਟਮਰ ਰਿਪੀਟ ਆਉਂਦੇ ਨੇ, ਨਵੇਂ ਨਵੇਂ ਕਸਟਮਰ ਵੀ ਆਉਂਦੇ?
ਰਿਪੀਟ ਵੀ ਲੱਗੇ ਪਏ ਆ ਭਾਜੀ ਤੇ ਨਵੇਂ ਕਸਟਮਰ ਵੀ ਲੱਗੇ ਪਏ ਆ। ਚੱਲਦੀ ਰੋਡ ਹੈਗੀ ਆ ਤੇ ਨਵੇਂ ਕਸਟਮਰ ਵੀ ਆ ਜਾਂਦੇ ਆ ਤੇ ਕੁਛ ਰਿਪੀਟ ਕਸਟਮਰ ਵੀ ਹੈਗੇ ਆ।
ਮਨਪ੍ਰੀਤ, ਫੈਮਿਲੀ ਬਾਰੇ ਜਾਣਨਾ ਚਾਹਾਂਗਾ ਕਿ ਫੈਮਿਲੀ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਫੈਮਿਲੀ 'ਚ ਭਾਜੀ ਫਾਦਰ ਹੈਗੇ, ਫਾਦਰ ਡਿਫੈਂਸ 'ਚ ਨੇ, ਮਦਰ ਹੈਗੀ ਹੈ, ਮਦਰ ਹਾਊਸ ਵਾਈਫ ਹੈ, ਵਾਈਫ ਹੈਗੀ ਆ, ਬ੍ਰਦਰ ਹੈਗਾ ਬਾਈ, ਬ੍ਰਦਰ ਵੀ ਫੂਡ ਦਾ ਹੀ ਕੰਮ ਕਰਦਾ ਹੈ ਰਾਮਤੀਰਥ ਰੋਡ 'ਤੇ, ਤੇ ਸਿਸਟਰ ਹੈਗੀ ਹੈ ਬਾਈ, ਸਿਸਟਰ ਮੈਰਿਡ ਹੈ।
ਅੱਛਾ ਭਾਜੀ, ਜਾਣਨਾ ਚਾਹਾਂਗਾ, ਅਕਸਰ ਇਹ ਲੋਕੀ ਨਾ ਸ਼ੁਰੂਆਤ ਕਰਦੇ ਇੱਕ ਮਨ 'ਚ ਹਿਚਕਿਚਾਹਟ ਹੁੰਦੀ ਹੈ ਕਿ ਨਹੀਂ ਆ ਰੋਡ ਸਾਈਡ ਲਾਉਣਾ, ਰਿਸ਼ਤੇਦਾਰਾਂ ਵੱਲੋਂ ਵੀ ਬੜੇ ਤਾਨੇ ਮਿਲਦੇ, ਉਸ ਨੂੰ ਕਿਸ ਤਰ੍ਹਾਂ ਫੇਸ ਕੀਤਾ ਤੁਸੀਂ?
ਆਉਂਦੇ ਆ, ਮੈਂ ਕਹਿੰਦਾ ਕਿ ਨੈਗੇਟਿਵ ਕਮੈਂਟ ਵੀ ਆਉਂਦੇ ਆ ਤੇ ਲੋਕੀ ਬੋਲਦੇ ਵੀ ਹੈ ਕਿ ਆਹ ਚੀਜ਼ਾਂ ਹੈ ਨਾ, ਤੁਸੀਂ ਆਹ ਕਿਉਂ ਕੀਤਾ। ਤੇ ਮੇਰਾ ਮੰਨਣਾ ਹੈ ਕਿ ਨਹੀਂ, ਕਿਉਂ ਸੁਣਨੀਆਂ ਚਾਹੀਦੀਆਂ ਗੱਲਾਂ, ਜੋ ਤੁਹਾਡੇ ਮਨ ਦੀ ਹੈਗੀ ਕਰੀ ਜਾਓ ਤੁਸੀਂ ਉਹ, ਕਿਉਂਕਿ ਬੋਲਣ ਵਾਲਿਆਂ ਨੇ ਬੜਾ ਕੁਝ ਬੋਲੀ ਜਾਣਾ ਤੇ ਬੋਲਦੇ ਆ, ਮੈਂ ਸੁਣਦਾ ਨਹੀਂ ਭਾਈ।
ਮਨਪ੍ਰੀਤ, ਇੱਕ 9 to 5 job ਤੋਂ ਲੈ ਕੇ ਤੇ ਇਸ ਕੰਮ ਦੇ ਵਿੱਚ ਕਿੰਨਾ ਕੁ ਡਿਫਰੈਂਸ ਤੁਸੀਂ ਦੇਖਿਆ ਕਿ ਪੈਸੇ ਦਾ ਡਿਫਰੈਂਸ ਵੀ ਹੈ, ਕੰਮ ਦਾ ਡਿਫਰੈਂਸ ਵੀ, ਟਾਈਮਿੰਗ ਦਾ ਡਿਫਰੈਂਸ ਵੀ ਹੈ, ਇੱਕ ਫਰੀਡਮ ਦਾ ਵੀ ਡਿਫਰੈਂਸ ਹੈ?
ਹਾਂ, ਫਰੀਡਮ ਦੇਖੋ ਭਾਈ, ਪ੍ਰਾਈਵੇਟ ਜੌਬ ਦੇ ਵਿੱਚ ਇਹ ਹੈ ਕਿ ਤੁਹਾਨੂੰ ਟਾਈਮ ਥੋੜ੍ਹਾ ਮਿਲ ਜਾਂਦਾ। ਇਹਦੇ 'ਚ ਲੋਕੀ ਸੋਚਦੇ ਹੋਣਗੇ ਕਿ ਇਹ ਮੇਰੇ ਕੋਲ ਟਾਈਮ, ਇਹਦੇ 'ਚ ਕੰਮ ਦੇ ਵਿੱਚ ਮਿਹਨਤ ਜ਼ਿਆਦਾ ਹੈ, ਤੇ ਜਿੱਥੇ ਮਿਹਨਤ ਜ਼ਿਆਦਾ ਹੈ ਤੇ ਡੈਫੀਨੇਟਲੀ ਤੁਹਾਨੂੰ ਪੈਸਾ ਵੀ ਜ਼ਿਆਦਾ ਹੀ ਮਿਲੂਗਾ। ਤੇ ਮਿਹਨਤ ਹੈਗੀ ਹੈ ਤੇ ਉਹਦੀ ਵਜ੍ਹਾ ਨਾਲ ਪੈਸਾ ਵੀ ਜ਼ਿਆਦਾ ਹੈਗਾ, ਪਰ ਉਹਦੇ ਨਾਲੋਂ ਮਿਹਨਤ ਜ਼ਿਆਦਾ ਹੈਗੀ ਹੈ। ਪ੍ਰਾਈਵੇਟ ਜੌਬ ਦੇ ਵਿੱਚ ਮਿਹਨਤ ਜਿੰਨੀ ਸੀ, ਉਸ ਤੋਂ ਮੈਂ ਕਈ ਗੁਣਾ ਮਿਹਨਤ ਇਹ 'ਚ ਜ਼ਿਆਦਾ ਕਰਦਾ।
ਫੈਮਿਲੀ ਦਾ ਕਿੰਨਾ ਕੁ ਸਪੋਰਟ ਹੈ? ਕਿਉਂਕਿ ਸਵੇਰੇ ਉੱਠਦੇ ਹੋਗੇ, ਸਮਾਨ ਰੈਡੀ ਕਰਦੇ ਹੋ, ਕਿੰਨਾ ਕੁ ਸਪੋਰਟ ਹੈ ਫੈਮਿਲੀ?
ਹਾਂ, ਮੇਰੀ ਮਦਰ, ਮੇਰੀ ਵਾਈਫ ਆ ਭਾਜੀ, ਨਾਲ ਹੀ ਆਪਾਂ ਤਿੰਨੋਂ ਮਿਲ ਕੇ ਖਾਣਾ ਬਣਾਉਂਦੇ ਹਾਂ। ਉਹ ਨਾਲ ਹੀ ਹੁੰਦੇ ਨੇ, ਉਹ ਮਤਲਬ ਉਹਨਾਂ ਦੀ ਹੈਲਪ ਤੋਂ ਬਿਨਾਂ ਤਾਂ ਕੁਛ ਨਹੀਂ ਨਾ, ਤੇ ਉਹ ਕਰਦੇ ਆ, ਉਹ ਸਪੋਰਟ 'ਚ ਖੜ੍ਹੇ, ਉਹੀ ਸਾਰਾ ਕੰਮ ਕਰਦੇ ਮੇਰੇ ਨਾਲ।
ਵੈਸੇ ਦੇਖਿਆ ਨੌਜਵਾਨਾਂ ਨੂੰ ਅਕਸਰ ਕਹਿੰਦੇ ਨੇ ਕਿ ਇੱਕ ਨਸ਼ੇ ਦੇ ਵਿੱਚ ਰਹਿੰਦੇ ਨੇ ਤੇ ਬਾਹਰ ਜਾਣ ਦੇ ਵਿੱਚ ਰਹਿੰਦੇ ਨੇ, ਪਰ ਤੁਸੀਂ ਇੱਕ ਅਲੱਗ ਕੰਮ ਕੀਤਾ, ਇਹ ਕੀ ਇੱਕ ਮੈਸੇਜ ਦੇਣਾ ਚਾਹੋਗੇ ਜੇ ਨੌਜਵਾਨ ਨੂੰ ਉਹਨਾਂ ਨੂੰ?
ਦੇਖੋ, ਬਾਹਰ ਜਾਣਾ ਤੇ ਦੇਖੋ ਕੰਮ ਹੀ ਕੰਮ ਕਰਨ ਨੂੰ ਬਾਹਰ ਜਾਣ ਦੇ ਇੱਕ ਸੀਰੀਜ਼ ਹੀ ਸਟਾਰਟ ਕੀਤੀ ਇਹਨਾਂ ਨੇ ਬਾਹਰ ਜਾਣ ਦੀ ਕਿ ਬਾਹਰ ਚੱਲ ਪਓ, ਬਾਹਰ ਚੱਲ ਪਓ। ਤੇ ਫੈਮਲੀਆਂ ਜਿਹੜੀਆਂ ਹੈਗੀਆਂ, ਫੈਮਲੀਆਂ ਵੀ ਸਪੋਰਟ ਕਰਦੀਆਂ ਵੀ ਇਹਨਾਂ ਨੂੰ ਕਿ ਹਾਂ, ਤੁਸੀਂ ਚੱਲ ਜਾਓ ਬਾਹਰ। ਤੇ ਮੈਂ ਕਹਿੰਦਾ ਤੁਸੀਂ ਪੈਸੇ ਨਾ ਲਾਓ, ਫੈਮਲੀਆਂ ਨੂੰ ਮੈਂ ਕਹੂੰਗਾ ਪੈਸੇ ਨਾ ਲਾਓ, ਆਪਣੇ ਦਮ ਤੇ ਜਾਣਾ ਜੇ ਜਾਣਾ ਬਾਹਰ ਤੇ। ਤੇ ਫਿਰ ਹੀ ਰੁਕ ਸਕਦੀ ਆ ਸੀਰੀਜ਼ ਜਿਹੜੀ ਇਹ ਬੰਦ ਕੀਤੀ, ਮਤਲਬ ਕੀਤੀ ਇਹਨਾਂ ਨੇ, ਨਾਟਕ ਜਿਹਾ ਚਾਲੂ ਕੀਤਾ। ਮੇਰੇ ਹਿਸਾਬ ਨਾਲ ਇਹ ਫੈਮਿਲੀ ਸਪੋਰਟ ਕਰਦੀ ਤੇ ਲੋਕੀ ਬਾਹਰ ਜਾਂਦੇ ਆ। ਤੇ ਜੇ ਤੁਸੀਂ ਪਾਲ ਪੋਸ ਕੇ ਵੱਡਾ ਕੀਤਾ ਤੇ ਇੱਥੇ ਰਹਿਣ, ਹੁਣ ਤੁਹਾਡੀ ਵਾਰੀ ਆਈ ਆ, ਹੁਣ ਤੁਸੀਂ ਕਹਿੰਦੇ ਜੋ ਟਾਟਾ ਬਾਏ ਬਾਏ।
ਹਾਂ, ਨਹੀਂ, ਪਰ ਮਤਲਬ ਕਿ ਬਾਹਰ ਵੀ ਸੇਮ ਕੰਮ ਕਰਨਾ, ਆਪਾਂ ਇੱਥੇ ਵੀ ਸੇਮ ਕੰਮ ਕਰਨਾ।
ਨਹੀਂ, ਇਸ ਤੋਂ ਚੀਪ ਆ ਭਾਜੀ। ਦੇਖੋ, ਬਾਹਰ ਤੁਸੀਂ ਜਾਂਦੇ ਜੋ ਤੁਹਾਡੀ ਪੀਆਰ ਨਹੀਂ ਹੈਗੀ ਜੋ, ਤੇ ਪੀਆਰ ਨਹੀਂ ਹੈਗੀ ਤੇ ਫਰੰਟ ਆਫਿਸ ਜੌਬ ਨਹੀਂ ਹੈਗੀ। ਹੁਣ ਮੈਂ ਬਾਹਰ ਨਹੀਂ ਗਿਆ, ਮੈਨੂੰ ਇਹ ਸੋਚਦੇ ਕਿ ਪਤਾ ਨਹੀਂ ਹੈਗਾ, ਮੈਨੂੰ ਸਭ ਪਤਾ ਹੈਗਾ ਭਾਜੀ। ਤੇ ਪਰ ਮਨ ਦੇ ਵਿੱਚ ਹੈਗਾ ਹੀ ਨਹੀਂ ਜਾਣਾ ਤੇ ਨਹੀਂ ਜਾਣਾ ਤੇ ਨਹੀਂ ਜਾਣਾ, ਮਤਲਬ ਇਹ ਨਹੀਂ ਕਿ ਨਹੀਂ ਪਤਾ ਹੈਗਾ। ਚੀਜ਼ਾਂ ਦਾ ਸਾਰੇ ਪਤਾ ਹੈਗਾ ਕਿ ਕਿਹੜੀ ਸ਼ੈਨੇਗਨ ਕੰਟਰੀ ਚੱਲ ਜਾਓ, ਡੋਂਕੀ ਲਾ ਕੇ ਚੱਲ ਜਾਂਦੇ, ਕੀ ਕੁਛ ਨਹੀਂ ਕਰਕੇ ਲਾ ਕੇ ਜਾਂਦੇ ਹੈ। ਆਪਣਾ ਟੂਰਿਸਟ ਵੀਜ਼ਾ ਤੇ ਚੱਲ ਜਾਓ, ਉੱਥੇ ਰਹਿ ਲਓ ਵੀ, ਤੇ ਪੁੱਠੇ ਸਿੱਧੇ ਕੰਮ ਕਰਕੇ ਤੇ ਮਤਲਬ ਜਾਣ ਨੂੰ ਤੇ। ਪਰ ਮੁੱਖ ਦੀ ਗੱਲ ਹੈਗੀ ਕਿ ਉੱਥੋਂ ਦੀ ਸਰਕਾਰ ਵੀ ਹੁਣ ਬੱਚੀ ਤੇ ਹੈਗੀ ਨਹੀਂ ਆ, ਹੈ ਕਿ ਉਹ ਉਹਨਾਂ ਨੂੰ ਕੁਛ ਪਤਾ ਨਹੀਂ ਸਰਕਾਰ ਨੂੰ। ਫਰੰਟ ਆਫਿਸ ਜੌਬ ਕਿਉਂ ਕਿਹਨੂੰ ਦਵੇ ਉਹ? ਹੁਣ ਸਾਡੇ ਇੱਥੇ ਲੋਕੀ ਆਉਂਦੇ ਆ ਬਾਹਰੋਂ, ਪ੍ਰਵਾਸੀ ਆਉਂਦੇ ਆ, ਅਸੀਂ ਉਹਨਾਂ ਨੂੰ ਫਰੰਟ ਆਫਿਸ ਥੋੜ੍ਹਾ ਬਾਹਰ ਕਿ ਹਾਂ ਤੁਸੀਂ ਜੋ ਮੌਤ ਬਾਹਰ ਭਾਈ। ਤਾਂ ਜੋ ਕੰਮ ਇੱਥੇ ਹੈਗਾ ਉਹੀ ਕੰਮ ਉੱਥੇ ਹੈਗਾ ਭਾਈ। ਬੈਕ ਆਫਿਸ ਦੇ ਕੰਮ ਮਿਲਦੇ, ਮਤਲਬ ਥਰਡ ਗ੍ਰੇਡ ਕੰਮ ਹੁੰਦੇ ਆ ਭਾਈ। ਤੇ ਮੈਂ ਕਹਿੰਦਾ ਕਿ ਜੇ ਤੁਸੀਂ ਮਿਹਨਤ ਕਰਨੀ ਹੈ ਤੇ ਇੱਥੇ ਕਰ ਲਓ, ਬਟ ਉਹੀ ਗੱਲ ਹੈ, ਇੱਥੇ ਸ਼ਰਮ ਮਾਰਦੀ ਆ। ਹੁਣ ਪ੍ਰਵਾਸੀ ਇੱਥੇ ਆ ਕੇ ਇੰਨੇ ਅਸੀਂ ਮਿਹਨਤ ਨਹੀਂ ਕਰਦੇ ਜਿੰਨੀ ਉਹ ਕਰਦੇ ਆ, ਤੇ ਜਿਹੜੇ ਪੰਜਾਬੀ ਉਹ ਓਨੀ ਮਿਹਨਤ ਉੱਥੇ ਕਰਦੇ ਆ ਜਿੰਨੀ ਗੋਰੇ ਨਹੀਂ ਕਰਦੇ।
ਪਰ ਇੱਕ ਸਵਾਲ ਹੈ ਮਨਪ੍ਰੀਤ, ਅੱਗੇ ਇਨ ਫਿਊਚਰ ਕੀ ਸੋਚਿਆ ਹੈ ਸੈਟਅਪ ਨੂੰ ਲੈ ਕੇ ਕਿ ਇਹਨੂੰ ਵਧਾਉਣਾ ਵਾ ਕਿੱਥੇ ਇੱਕ ਸ਼ਾਪ ਜਾਂ ਕੁਛ ਅੱਗੇ ਸੋਚਿਆ ਇਹਨੂੰ ਵਧਾਉਣ ਦਾ, ਅਪਗ੍ਰੇਡ ਕਰਨ?
ਦੇਖੋ ਭਾਜੀ, ਇੱਥੇ ਤੇ ਮਾਰਕੀਟਿੰਗ ਬਣੀ ਪਈ ਹੈ ਕਿ ਚਲੋ ਹਾਂ ਕਸਟਮਰ ਆਉਂਦੇ ਆ, ਏਰੀਏ 'ਚ ਲਾਗੇ ਜਾ ਕੇ ਕਨਫਰਮ ਕਰਦੇ ਪਏ ਆ, ਬਟ ਹਜੇ ਉਹ ਰੇਟ ਕਾਫੀ ਹੈਵੀ ਹੈਗਾ, ਰੇਟ ਇੰਨਾ ਰੇਟ ਮਤਲਬ ਅਫੋਰਡ ਨਹੀਂ ਹੋ ਪਾ ਰਿਹਾ। ਤੇ ਮਨ ਤੇ ਹੈਗਾ ਕਿ ਹਾਂ ਚਲੋ ਕਰਾਂਗੇ ਦੁਕਾਨ ਤੇ, ਜੋੜਦੇ ਪਏ ਆ ਪੈਸਾ, ਕਰਾਂਗੇ ਡੈਫੀਨੇਟਲੀ।
ਐਡਰੈਸ ਤੇ ਟਾਈਮਿੰਗ ਵਗੈਰਾ ਥੋੜ੍ਹਾ ਦੱਸ ਦਿਓ।
ਐਡਰੈਸ ਹੈਗਾ ਭਾਜੀ ਮਾਲਵੀਆ ਰੋਡ ਹੈ, ਨੋਵਲਟੀ ਚੌਂਕ ਤੋਂ ਕ੍ਰਿਸਚਨ ਚੌਂਕ ਵੱਲ ਨੂੰ ਜਦੋਂ ਆਈਦਾ ਹੈ, ਤੇ ਆਰਟ ਗੈਲਰੀ ਹੋ ਗਈ ਜਾਂ ਬਿੱਲੇ ਦੀ ਹੱਟੀ ਹੋ ਗਈ ਜਾਂ ਰਾਜਾ ਚਿਕਨ ਹਾਊਸ ਹੋ ਗਿਆ, ਇਹਦੇ ਲਾਗੇ ਜਾ ਕੇ ਮੈਂ ਲਾਨਾ ਜੋ ਕੰਪਨੀ ਬਾਗ ਦੀ ਵਾਲ ਪੈ ਜਾਂਦੀ ਜੋ ਫਨਲੈਂਡ ਦਾ ਗੇਟ ਹੈਗਾ ਲਾਗੇ, ਇਹਦੇ ਲਾਗੇ ਲਾਨਾ ਜੋ ਭਾਜੀ।
ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਕਿ ਮਨਪ੍ਰੀਤ ਹੋਣਾ ਨਾਲ ਗੱਲ ਕੀਤੀ, ਇੱਕ ਵੱਖਰੇ ਹੀ ਸੋਚ ਦੇ ਨਾਲ ਸੈਟਅਪ ਸ਼ੁਰੂ ਕੀਤਾ ਸੀਗਾ ਕਿ ਅਸੀਂ ਅਕਸਰ ਲੋਕ ਜਿਹੜਾ ਬਾਹਰ ਜਾਣ ਨੂੰ ਤਰਜੀਹ ਦਿੰਦੇ ਨੇ, ਪਰ ਦੇਖਿਆ ਜਾਵੇ ਤਾਂ ਇੱਥੇ ਸਭ ਕੁਝ ਹੋ ਜਾਂਦਾ, ਜਿਹਨੂੰ ਕੰਮ ਕਰਨ ਦਾ ਸਲੀਕਾ ਉਹਦਾ ਇੱਥੇ ਅਮਰੀਕਾ ਉਹੀ ਹਿਸਾਬ ਹੈ। ਪਰ ਦੇਖਿਆ ਜਾਵੇ ਪੰਜਾਬ ਦੇ ਵਿੱਚ ਜਿਹੜੀ ਇੱਕ ਜ਼ਰੂਰੀ ਚੀਜ਼ ਆ, ਲੱਸੀ ਵੀ ਵੇਚ ਰਹੇ ਨੇ। ਲੱਸੀ ਬਹੁਤ ਜ਼ਰੂਰੀ ਹੈ ਜਿਹੜੇ ਪੰਜਾਬ ਦੇ ਵਿੱਚ ਗਰਮੀ ਜਿੱਦਾਂ ਵੱਧ ਰਹੀ ਆ, ਸਾਨੂੰ ਜਿਹੜੀਆਂ ਹੋਰ ਡਰਿੰਕਸ ਨੂੰ ਛੱਡ ਕੇ ਲੱਸੀ ਨੂੰ ਅਪਣਾਉਣਾ ਚਾਹੀਦਾ। ਤੇ ਚਾਟੀ ਦੇ ਵਿੱਚ ਜਿਹੜਾ ਵੀਰ ਪਹਿਲੀ ਗੱਲ ਹੈ ਕਿ ਲੱਸੀ ਬਣਾਉਂਦਾ, ਜਿਹਦੇ ਵਿੱਚ ਆਪ ਰਿੜਕਦਾ, ਟਾਈਮ ਲੱਗਦਾ ਉਸ ਚੀਜ਼ ਨੂੰ, ਤੇ ਇੱਕ ਸਵਾਦ ਜਿਹੜਾ ਵੱਖਰਾ ਹੀ ਨਿਕਲ ਕੇ ਬਾਹਰ ਆਉਂਦਾ ਹੈ। ਮੈਨੂੰ ਤੇ ਇਜਾਜ਼ਤ, ਵਸ਼ਿਮ ਸਿੰਘ ਕਵਲ, the city headline, Amritsar.